ਆਓ ਜੀ, ਜੀ ਆਇਆਂ ਨੂੰ। ਅੱਜ ਵਾਲੀ ਵੀਡੀਓ ਵੱਖਰੀ ਜੀ ਆ। ਜਿਹੜੇ ਬੰਦੇ ਆ ਚੀਜ਼ ਪਛਾਣਦੇ ਆ, ਇਹ ਚਿੱਬੜ ਆ ਸਾਡੇ ਪਿੰਡਾਂ ਦੇ ਪੈਦਾਇਸ਼ ਆ। ਤੇ ਪੱਗ ਤੋਂ ਪਛਾਣ ਆਉਂਦੀ ਹੋਊ ਸਰੀਰ ਢਿੱਲਾ, ਬੁਖਾਰ ਬਖੂਰ ਜਿਹਾ ਵਾਹਵਾ ਕੁਛ ਸੀ। ਪਰ ਮੈਂ ਇਹ ਸੋਚਿਆ ਵੀ ਆਨੰਦ ਲੈਣਾ ਅੱਜ। ਤੇ ਚਿੱਬੜਾਂ ਦੀ ਚਟਨੀ ਬੇਬੇ ਨੂੰ ਹਟਾਇਆ ਉਧਰੋਂ ਪਰਲੇ ਪਾਸੇ ਚੁੱਲ੍ਹੇ ਚੌਂਕੇ ਤੋਂ। ਚੱਕ ਬੇਬੇ ਭੜਕਾ ਦੇ। ਤੇ ਆ ਮੈਂ ਕੁੱਟਦਾ ਕੋਈ ਨਹੀਂ, ਆਹ ਫੜੋ ਤੁਸੀਂ, ਛੱਡ ਦਿਓ। ਇਹ ਬਾਅਦ ਚ ਪਾ ਦੀ ਬੇਬੇ, ਦੋ ਮਿੰਟ ਇਕੱਲੇ ਚਿੱਬੜ ਕੁੱਟ ਲਗੇ। ਇਹ ਚਿਰ ਬਾਅਦ ਕੁੱਟਣ ਲੱਗਿਆ ਚਿੱਬੜ, ਮੈਨੂੰ ਲੱਗਦਾ ਵੀ ਅੱਗੇ ਮੈਂ ਆਪ ਹੀ ਕੁੱਟ ਕੱਟ ਲੈਂਦੇ ਹੁੰਦੇ, ਹੁਣ ਤਾਂ ਮੈਨੂੰ ਲੱਗਦਾ ਕਿੰਨਾ ਚਿਰ ਹੋ ਗਿਆ ਰਹਿੰਦੀ ਕੁੱਟੇ ਨੂੰ ਮੈਨੂੰ ਚਿੱਬੜ, ਵਾਹਵਾ ਟਾਈਮ ਹੋ ਗਿਆ ਨਾ।
ਸਿਆਲ ਲੰਘ ਗਿਆ।
ਹੂੰ ਤੇ ਉਦੋਂ ਵੀ ਮੈਂ ਅੱਖਾਂ 'ਚ ਮਿਰਚਾਂ ਪਾ ਲਈਆਂ ਸੀ।
ਹੌਲੀ ਹੌਲੀ।
ਤੇ ਬੜਾ ਨਜ਼ਾਰਾ ਆਪਦੇ ਪਰਿਵਾਰ 'ਚ ਬਹਿ ਕੇ ਨਾ ਇਹ ਦਸ ਮਿੰਟ ਸ਼ਾਂਤੀ ਨਾਲ, ਉਹ ਸਾਰੇ ਐਂ ਟੱਬਰ ਆਪਦੇ ਆਪਦੇ ਮੰਜਣ 'ਚ ਬੈਠੇ ਆ ਆਰਾਮ ਨਾਲ। ਤੇ ਮੇਰਾ ਜੀਅ ਕੀਤਾ ਵੀ ਅੱਜ ਚਟਨੀ ਬਣਾ ਕੇ ਖਾਈਏ। ਸਰੀਰ ਬਿਲਕੁਲ ਡਾਵਾਂ ਡੋਲ ਸੀ ਅੱਜ। ਚਲੋ ਜੀ, ਇਹ ਚਿੱਬੜ ਜਮਾਂ ਮਾਰਨੇ ਪੈਣੇ ਆ ਨਾ, ਬੀਜ ਜਮਾਂ ਮਾਰੇ ਜਾਣਗੇ ਨਾ।
ਹਾਂ, ਬੀਜ ਨਰਮਾ ਹੋ ਜਾਵੇ।
ਤੇ ਇਹ ਕੋਈ ਸੰਗ ਸ਼ਰਮ ਨਹੀਂ, ਮੇਰਾ ਪਰਿਵਾਰ ਆ, ਆਪਦੇ ਪਰਿਵਾਰ 'ਚ ਬਹਿ ਕੇ ਵੀਡੀਓ ਬਣਾਉਣ ਲੱਗੇ ਆ। ਇਹਨੂੰ ਸ਼ੇਅਰ ਉਹੀ ਕਰਨਗੇ ਜਿਨ੍ਹਾਂ ਨੂੰ ਲੱਗਦਾ ਵੀ ਆਪਣੇ ਪਿੰਡਾਂ ਦਾ ਮਾਹੌਲ ਇਹ ਹੈਗਾ, ਹਜੇ ਵੀ ਹੈਗਾ ਕਈਆਂ ਪਿੰਡਾਂ 'ਚ। ਰਾਜਸਥਾਨ ਹਜੇ ਵੀ ਖਾਂਦੇ ਮੈਨੂੰ ਲੱਗਦਾ ਨਾ, ਪਰ ਚਿੱਬੜ ਹੀ ਹੁਣ ਆਪਣੇ ਲੱਭਦੇ ਨਹੀਂ ਗੇ। ਅੱਗੇ ਤਾਂ ਖੇਤੋਂ ਜਾਣਾ ਚਿੱਬੜ ਲਿਆਉਣੇ ਤੋਂ, ਕਹਿਣ ਦਾ ਮਤਲਬ ਵੱਲਾਂ ਬੁੱਲਾਂ ਦੇ ਵਾਧੂ ਹੁੰਦੇ ਸੀਗੇ। ਇਹਦਾ ਬਸ ਆਹੀ ਮਨ ਤਰੀਕਾ ਮੇਰੇ ਖਿਆਲ 'ਚ ਵੀ ਜਿਹੜੀ ਗ੍ਰਾਈਂਡਰ ਦੇ ਵਿੱਚ ਬਣਾ, ਆਪਾਂ ਗ੍ਰਾਈਂਡਰ ਨਾਲ ਬਣਾ ਦਿੰਦੇ, ਮੈਕਸੀ ਨਾਲ ਬਣਾ ਦਿੰਦੇ ਚਟਨੀ, ਇਹੋ ਜਿਹੀ ਬਣ ਜਾਂਦੀ ਬੇਬੇ ਉਹ?
ਨਾ ਨਾ।
ਹੈਂ, ਆਹ ਚੀਜ਼ ਤਾਂ ਨਹੀਂ ਬਣਦੀ ਉਹ?
ਪਾਣੀ ਇੰਨੇ ਕੁ।
ਹੈਂ, ਇਹ ਬਣ ਜਾਂਦੀ ਚੀਜ਼ ਬੇਬੇ ਉਹ?
ਨਾ ਨਾ।
ਹੈਂ, ਨਹੀਂ ਬਣਦੀ ਨਾ।
ਨਹੀਂ ਪਤਾ। ਨਾ।
ਹੂੰ ਨਾ ਯਾਰ, ਰੁਕ ਜਾਓ ਕੋਈ ਨਾ, ਇੱਕ ਮਿੰਟ ਆ ਮਾਰ ਲਈ ਟਕਾ ਕੇ।
ਹਾਂ।
ਉਹ ਕਹਿਣ ਦਾ ਮਤਲਬ ਉਹ ਜਿਵੇਂ ਬਈ ਆਹ ਕੁੰਡਾ ਘੋਟਣਾ ਤੇ ਨਜ਼ਾਰਾ, ਇਹ ਕਿਤੇ ਪੱਥਰ ਆਪਾਂ ਨੂੰ ਲਾਲ ਮਿਲ ਜੇ ਤਾਂ ਬੜਾ ਵਧੀਆ ਨਹੀਂ ਕਿ ਸਹੀ ਇਹੀ ਹੁੰਦਾ?
ਹਾਂ, ਮਿੱਟੀ ਦਾ ਵਾਲਾ ਵਧੀਆ।
ਇਹਦੇ ਵਿੱਚ ਹੀ ਪੱਥਰ ਲੱਗਿਆ ਹੋਇਆ, ਥੱਲੇ ਬਜਰੀ ਲੱਗੀ ਹੁੰਦੀ ਹੈ।
ਨਹੀਂ, ਬਜਰੀ।
ਹੂੰ ਐਨ ਬਣਾ ਕੇ ਨਜ਼ਾਰਾ। ਤੇ ਹੁਣ ਤੁਹਾਨੂੰ ਜਮਾਂ ਸਿਰੇ ਤੇ ਦਿਖਾਵਾਂਗੇ। ਇਹਦੇ ਵਿੱਚ ਚਿੱਬੜ ਪਾਏ ਆ ਪੰਜ ਸੱਤ। ਲਓ ਜੀ, ਮਨ ਨੂੰ ਜਿਹੜਾ ਕੰਮ ਸ਼ਾਂਤੀ ਦਿੰਦਾ ਹੋਵੇ ਉਹ ਚੰਗਾ ਮਾੜਾ ਜਾਂ ਉੱਚਾ ਨੀਵਾਂ ਨਹੀਂ ਹੁੰਦਾ। ਮਨ ਨੂੰ ਸ਼ਾਂਤੀ ਆ ਗਈ, ਬੁਖਾਰ ਬਖੂਰ ਚ ਕਿਧਰੇ ਲਹਿ ਗਿਆ। ਸ਼ਾਂਤੀ ਆ, ਨਜ਼ਾਰੇ ਨਾਲ ਚਿੱਬੜਾਂ ਦੀ ਚਟਨੀ ਨਾਲ, ਹਰੀਆਂ ਮਿਰਚਾਂ ਦੀ, ਗੰਢਿਆਂ ਵਾਲੀ ਚਟਨੀ ਖਾਣ ਦਾ ਸਵਾਦ ਹੀ ਵੱਖਰਾ। ਕਿਹਦੇ ਕਿਹਦੇ ਮੂੰਹ 'ਚ ਪਾਣੀ ਆ ਗਿਆ ਜ਼ਰੂਰ ਕਮੈਂਟ ਕਰਿਓ। ਪਰ ਹੈ ਆਨੰਦ ਆ ਬਈ, ਐਨ ਬਰੀਕ ਬੀ ਬੂ ਮਾਰ ਕੇ ਇੱਕ ਮਾਹੌਲ ਸਿਰਜਤਾ ਬਾਬਿਓ ਬਾਬਿਓ। ਲਓ ਜੀ, ਜਿਹਨੇ ਜਿਹਨੇ ਖਾਣੀ ਆ ਦੱਸ ਦਿਓ। ਪਰ ਬਣਾਈ ਮੈਂ ਬਾਈ ਇਹ ਇੱਕ ਬੰਦਾ, ਦੋ, ਤਿੰਨ, ਜੇ ਤਾਂ ਸਹੀ ਤਰੀਕੇ ਨਾਲ ਖਾਣੀ ਆ ਫਿਰ ਤਾਂ ਤਿੰਨਾਂ ਕੁ ਬੰਦਿਆਂ ਦੀ ਹੋਈ ਆ।
ਜੇ ਖਾਣੀ ਆ ਵੀ ਜੇ ਮਿਰਚੀ ਜ਼ਿਆਦਾ ਹੈ, ਜੇ ਜ਼ਿਆਦਾ ਹੈ, ਉਹ ਫਿਰ ਪੰਦਰਾਂ ਜਣੇ ਖਾ ਲੈਣਗੇ, ਪਰ ਮੈਂ ਤਾਂ ਇਹ ਮੈਨੂੰ ਲੱਗਦਾ ਵੀ ਮੈਂ ਇਕੱਲਾ ਹੀ ਖਾ ਜੂੰਗਾ ਇਹ ਰੁੱਖੀ। ਸਵਾਦ ਆ ਜੀ। ਧੰਨਵਾਦ। ਕਿਹਨੂੰ ਕਿਹਨੂੰ ਚੰਗੀ ਲੱਗੀ ਵੀਡੀਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਇਹ ਹਾਸੇ ਖੇਡੇ 'ਚ ਬਣਾਈ ਹੋਈ ਵੀਡੀਓ ਆ ਆਪਦੇ ਪਰਿਵਾਰਾਂ ਦਾ, ਪਿੰਡਾਂ ਦੇ ਮਾਹੌਲ ਬਾਬਤ। ਪੱਗ ਬਹੁਤ ਔਖੇ ਬੰਨ੍ਹੀ, ਔਖਾ ਹੋ ਕੇ ਬੰਨ੍ਹੀ ਕਿਉਂਕਿ ਸਰੀਰ ਸੈੱਟ ਨਹੀਂ ਸੀਗਾ ਤੇ ਜਮਾਂ ਤਿਆਰ ਆ ਜੀ। ਮਨ ਵੀ ਸੈੱਟ ਜਿਹਾ ਹੋ ਗਿਆ ਤੇ ਚਟਨੀ ਵੀ ਬਣ ਗਈ, ਰਾਤ ਦੀ ਰੋਟੀ ਦਾ ਬੰਦੋਬਸਤ। ਕਈ ਬੰਦੇ ਇਸ ਚੀਜ਼ ਨੂੰ ਖਾਂਦੇ ਆ, ਆ ਲਓ ਜੀ, ਕਈ ਬੰਦੇ ਖਾਂਦੇ, ਕਹਿੰਦੇ ਵੀ ਚੱਬਣ ਵਾਲੀ ਚਟਨੀ ਖਾ ਕੇ ਮੈਂ ਗੁਜ਼ਾਰਾ ਕਰਦਾ ਰਿਹਾ। ਗੁਜ਼ਾਰਾ ਨਹੀਂ ਬਾਬਾ ਜੀ, ਜਿਹੜਾ ਇਹਦਾ ਸਵਾਦ ਆ ਇਹ ਅਸੀਂ ਜਾਣਦੇ ਆ ਬਾਬਾ ਜੀ। ਦੇਖੋ ਨਜ਼ਾਰੇ ਆਉਣ। ਧੰਨਵਾਦ ਜੀ, ਸ਼ੁਕਰੀਆ। ਲਓ ਜੀ, ਮਿਹਨਤ ਦਾ ਫਲ ਤੇ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਰੱਖਿਓ। ਆਹੋ, ਇਹ ਐਂ ਬੜਾ ਸਵਾਦ ਆ, ਜਿਵੇਂ ਕਿ ਇਹਨਾਂ ਕਹਿਣਾ ਖਾਂਦੇ ਪੀਂਦੇ ਦਿਖਾਈ ਜਾਂਦੇ। ਹਾਂਜੀ, ਸ਼ੇਅਰ ਕਰਨੀ ਹੈ। ਇਹ ਪਿੰਡਾਂ ਦਾ ਸਹੀ ਰਿਵਾਜ, ਸਹੀ ਰੁਤਬਾ ਸਾਡੇ ਪਿੰਡਾਂ ਦਾ, ਇਹ ਸਾਡੀ ਖਾਣ ਦੀ ਅਹਿਮੀਅਤ ਆ। ਸਾਡੇ ਬੌਰੀਏ ਸਿੱਖ ਨਾ ਹਰੀਆਂ ਮਿਰਚਾਂ ਦੀ ਚਟਨੀ ਬਣਾ, ਰੋਟੀ ਬਣਾਉਂਦੇ ਆ, ਸਬਜ਼ੀ, ਤੇ ਬਾਈ ਸਵਾਦ ਇੰਨਾ ਆਉਂਦਾ ਕਹਿ ਗੱਲਾਂ ਕੀ। ਧੰਨਵਾਦ, ਸ਼ੁਕਰੀਆ ਜੀ। ਹੋਇਆ।